ਇਸ ਵੇਲੇ ਪੰਜਾਬ ਦੇ ਵਿੱਚ ਇੱਕ ਤਰਾਸਦੀ ਚੱਲ ਰਹੀ ਹੈ, ਹੜ੍ਹਾਂ ਦੀ ਮਾਰ, ਉਹਨੂੰ ਉਹਦੇ ਲਈ ਵੀ ਆਪਾਂ ਕੁਝ ਫੰਡਰੇਜ਼ ਵਗੈਰਾ ਕਰ ਰਹੇ ਹਾਂ ਆਪਣੇ ਕੰਨੀ।
ਰਾਈਟ ਰਾਈਟ ਹਾਂਜੀ, ਇਹਦੇ ਲਈ ਵੀ ਅਸੀਂ ਫੰਡ ਰੇਜ਼ਿੰਗ ਕਰ ਰਹੇ ਹੈਗੇ ਆ। ਤਾਂ ਆਪਾਂ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਆਲਰੇਡੀ ਪੰਜਾਬ ਦੇ ਵਿੱਚ ਭੇਜ ਵੀ ਦਿੱਤੇ ਹੈਗੇ। ਜਿਸ ਵੇਲੇ ਕਿਸਾਨ ਅੰਦੋਲਨ ਹੋਇਆ, ਉਸ ਵੇਲੇ ਵੀ ਜੀਪ ਲਵਰ ਕਲੱਬ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਪੈਂਡੈਮਿਕ ਦੇ ਟਾਈਮ ਦੇ ਵਿੱਚ ਆਪਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਇੱਥੇ। ਤਾਂ ਜਿਹੜੇ ਫਰੰਟ ਲਾਈਨ ਵਰਕਰਸ ਹੁੰਦੇ ਇੱਥੇ, ਪੁਲਿਸ ਆਫੀਸਰ ਆ, ਉਹਨਾਂ ਦੀ ਕੋਈ ਸ਼ੂਟਿੰਗ ਵਗੈਰਾ ਹੋ ਜਾਂਦੀ ਆ, ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਡੋਨੇਸ਼ਨ ਦਿੰਦੇ ਹੈਗੇ ਆ। ਕਹਿੰਦੇ ਡ੍ਰੌਪ ਮੇਕ ਓਸ਼ਨਸ। ਤੁਸੀਂ ਡਾਲਰ ਵੀ ਦਿੰਦੇ ਹੈਗੇ ਹੋ ਨਾ, ਇੱਕ ਇੱਕ ਡਾਲਰ ਕਰਕੇ ਇੱਕ ਇੱਕ ਗਿਆਰਾਂ ਹੋ ਜਾਂਦਾ ਹੈਗਾ। ਪੰਜਾਬ ਨੂੰ ਫੇਰ ਦੀ ਉੱਥੇ ਖੜਾ ਕਰ ਦਿਓ ਜਿੱਥੇ ਪੰਜਾਬ ਸੀਗਾ। ਜਿਹੜਾ ਪੰਜਾਬ ਦੂਜਿਆਂ ਨੂੰ ਰੋਟੀ ਦਿੰਦਾ ਸੀਗਾ, ਅੱਜ ਉੱਥੇ ਹਾਲਾਤ ਇਹ ਹੋ ਗਏ ਨੇ। ਤਾਂ ਆਪਾਂ ਨੂੰ ਚਾਹੀਦਾ ਹੈ ਕਿ ਉਹ ਉਹਨੂੰ ਉੱਥੇ ਹੀ ਇਸ ਐਜ਼ it is ਉੱਥੇ ਲੈ ਕੇ ਜਾਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਟੋਰਾਂਟੋ ਵਿਖੇ ਮੌਜੂਦ ਆ ਜੀਪ ਲਵਰ ਕਲੱਬ ਕੰਨੀਓ ਇੱਕ ਪੱਗਾਂ ਦਾ ਲੰਗਰ ਲਾਇਆ ਗਿਆ ਔਰ ਉਹਨਾਂ ਨੂੰ ਹੀ ਪੁੱਛਦੇ ਆ ਕੀ ਕਹਿੰਦੇ ਹੋ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ ਬਾਈ ਜੀ, ਹਰ ਸਾਲ ਹੀ ਆਪਾਂ ਇਹ ਯੋਗਦਾਨ ਪਾਉਂਦੇ ਹਾਂ ਜਦੋਂ ਜਦੋਂ ਇਸ ਤਰ੍ਹਾਂ ਦੇ ਇਵੈਂਟ ਹੁੰਦੇ ਨੇ, ਆਪਣੇ ਕੰਨੀਓ ਇਹ ਪੱਗਾਂ ਦਾ ਸਪੈਸ਼ਲ ਲੰਗਰ ਲਾਇਆ ਜਾਂਦਾ, ਕੀ ਕਹੋਗੇ?
ਹਾਂਜੀ, ਇਹ ਆਪਾਂ ਕੀ ਹੈਗਾ, ਇਸ ਜੀਪ ਲਵਰ ਕਲੱਬ ਹੈਗਾ ਸਾਡਾ ਇੱਕ। ਤਾਂ ਇਸ ਜੀਪ ਲਵਰ ਕਲੱਬ ਦਾ ਕੰਮ ਹੀ ਇਹ ਹੈਗਾ ਕਿ ਜਿੱਥੇ ਵੀ ਸਾਨੂੰ ਇਨਵੀਟੇਸ਼ਨ ਜਾਂਦਾ ਹੈਗਾ, ਜਿਹਦਾ ਖੋਸਾ ਸਾਹਿਬ ਦਾ ਪ੍ਰੋਗਰਾਮ ਹੈ, ਇੱਥੇ ਇਹਨਾਂ ਨੇ ਇਨਵਾਈਟ ਕੀਤਾ, ਹੋਰ ਵੀ ਸੀਨੀਅਰਸ ਦੇ ਪ੍ਰੋਗਰਾਮ ਹੁੰਦੇ, ਹੋਰ ਕੋਈ ਦੂਜੇ ਪ੍ਰੋਗਰਾਮ ਹੁੰਦੇ ਆ ਕਮਿਊਨਿਟੀ ਸੇਵਾ ਦੇ ਵਿੱਚ, ਉੱਥੇ ਜਿਸ ਵੇਲੇ ਆਪਾਂ ਨੂੰ ਸੱਦਦੇ ਹੈਗੇ ਆ ਤਾਂ ਆਪਾਂ ਇਸ ਤਰ੍ਹਾਂ ਦੀ ਪੱਗ ਦੀ ਸੇਵਾ, ਟਰਬਨ ਸੇਵਾ ਦਾ ਲੰਗਰ ਲਾਉਂਦੇ ਹੈਗੇ ਆ, ਕਈ ਵਾਰੀ ਛਬੀਲ ਵੀ ਲਾਉਂਦੇ ਆ। ਸਿਚੁਏਸ਼ਨ ਦੇਖ ਕੇ ਆਪਾਂ ਉਸ ਤਰ੍ਹਾਂ ਦਾ ਕੰਮ ਕਰਦੇ ਹੈਗੇ ਆ। ਤਾਂ ਬਹੁਤ ਵਧੀਆ ਲੱਗਦਾ ਹੈਗਾ। ਸਾਰੇ ਵੀਰ ਭਰਾ, ਅਸੀਂ ਕਿਸੇ ਤੋਂ ਕੋਈ ਡੋਨੇਸ਼ਨ ਮੰਗਦੇ ਨਹੀਂ ਹੈਗੇ, ਪਰ ਕੋਈ ਪਿਆਰ ਦੇ ਨਾਲ ਅਗਰ ਕੋਈ ਇੱਥੇ ਵੀ ਦੇਣਾ ਚਾਹਵੇ ਤਾਂ ਹੀ ਮੋਸਟ welcome. ਤਾਂ ਕੋਈ ਆਪਣੇ ਪੱਗ ਦੀ ਥਾਂ ਦੇ ਜਾਂਦਾ ਹੈਗਾ, ਕੋਈ ਕੁਛ ਦੇ ਜਾਂਦਾ ਹੈਗਾ, ਤਾਂ ਆਪਾਂ ਇਸ ਤਰ੍ਹਾਂ ਦੀ ਸੇਵਾ ਕਰਦੇ ਹਾਂ। ਤਾਂ ਇਸ ਵੇਲੇ ਤੁਸੀਂ ਦੇਖਿਓ ਸਾਰੀ ਲਾਈਨਾਂ ਲੱਗੀਆਂ ਹੈਗੀਆਂ, ਤਾਂ ਲੋਕੀ ਇੰਜੋਏ ਕਰ ਰਹੇ ਹੈਗੇ। ਮੈਂ ਤਾਂ ਕਹਿੰਦਾ ਸਾਰੀ ਕਮਿਊਨਿਟੀ ਨੂੰ ਕਹਿੰਦਾ ਹੈਗਾ ਕਿ ਇਸ ਤਰ੍ਹਾਂ ਦੇ ਕੰਮ ਕਰਨੇ ਚਾਹੀਦੇ ਜਿਹਦੇ ਵਿੱਚ ਸਾਰਿਆਂ ਨੂੰ ਚੰਗਾ ਲੱਗੇ, ਤਾਂ ਕਮਿਊਨਿਟੀ ਨੂੰ ਪਤਾ ਵੀ ਲੱਗੇ ਕਿ ਆਪਾਂ ਕੁਝ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਹੈਗੇ ਹਾਂ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਜਿਵੇਂ ਕਮਿਊਨਿਟੀ, ਆਪਾਂ ਜੀ ਪੰਜਾਬੀ ਆ, ਪੰਜਾਬ ਤੋਂ ਆਏ ਹੋਏ ਆ, ਇਸ ਵੇਲੇ ਪੰਜਾਬ ਦੇ ਵਿੱਚ ਇੱਕ ਤਰਾਸਦੀ ਚੱਲ ਰਹੀ ਹੈ, ਹੜ੍ਹਾਂ ਦੀ ਮਾਰ, ਉਹਨੂੰ ਉਹਦੇ ਲਈ ਵੀ ਆਪਾਂ ਕੁਝ ਫੰਡਰੇਜ਼ ਵਗੈਰਾ ਕਰ ਰਹੇ ਹਾਂ ਆਪਣੇ ਕੰਨੀ ਜੀ?
ਜੀ, ਰਾਈਟ ਰਾਈਟ ਹਾਂਜੀ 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 ਇਹਦੇ ਲਈ ਵੀ ਅਸੀਂ ਫੰਡ ਰੇਜ਼ਿੰਗ ਕਰ ਰਹੇ ਹੈਗੇ ਆ। ਤਾਂ ਆਪਾਂ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਆਲਰੇਡੀ ਪੰਜਾਬ ਦੇ ਵਿੱਚ ਭੇਜ ਵੀ ਦਿੱਤੇ ਹੈਗੇ। ਹੋਰ ਇਹ ਖਾਲੀ ਇਸ ਹੜ੍ਹ ਦੇ ਕਰਕੇ ਨਹੀਂ ਹੈਗੇ। ਜਿਸ ਵੇਲੇ ਕਿਸਾਨ ਅੰਦੋਲਨ ਹੋਇਆ, ਉਸ ਵੇਲੇ ਵੀ ਜੀਪ ਲਵਰ ਕਲੱਬ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਪੈਂਡੈਮਿਕ ਦੇ ਟਾਈਮ ਦੇ ਵਿੱਚ ਆਪਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਇੱਥੇ। ਤਾਂ ਜਿਹੜੇ ਫਰੰਟ ਲਾਈਨ ਵਰਕਰਸ ਹੁੰਦੇ ਇੱਥੇ, ਪੁਲਿਸ ਆਫੀਸਰ ਆ, ਉਹਨਾਂ ਦੀ ਕੋਈ ਸ਼ੂਟਿੰਗ ਵਗੈਰਾ ਹੋ ਜਾਂਦੀ ਆ, ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਦੇ ਡੋਨੇਸ਼ਨ ਦਿੰਦੇ ਹੈਗੇ ਆ। ਤਾਂ ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰਦਾ ਕਿ ਅੱਜ ਦੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਹੈਗੇ ਆ, ਵੱਧ ਚੜ੍ਹ ਕੇ ਹਿੱਸਾ ਪਾਓ। ਕਹਿੰਦੇ ਡ੍ਰੌਪ ਮੇਕ ਓਸ਼ਨਸ। ਤੁਸੀਂ ਡਾਲਰ ਵੀ ਦਿੰਦੇ ਹੈਗੇ ਹੋ ਨਾ, ਇੱਕ ਇੱਕ ਡਾਲਰ ਕਰਕੇ ਇੱਕ ਇੱਕ ਗਿਆਰਾਂ ਹੋ ਜਾਂਦਾ ਹੈਗਾ। ਤਾਂ ਪਲੀਜ਼ ਸਾਰੇ ਵੀਰ ਭਰਾ, ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਇਸ ਕੰਮ ਦੇ ਵਿੱਚ ਚੜ੍ਹ ਪੜ ਕੇ ਹ- ਹਿੱਸਾ ਲਓ, ਤਾਂ ਇਸ ਕੰਮ ਨੂੰ, ਪੰਜਾਬ ਨੂੰ ਫੇਰ ਦੀ ਉੱਥੇ ਖੜਾ ਕਰ ਦਿਓ ਜਿੱਥੇ ਪੰਜਾਬ ਸੀਗਾ। ਜਿਹੜਾ ਪੰਜਾਬ ਦੂਜਿਆਂ ਨੂੰ ਰੋਟੀ ਦਿੰਦਾ ਸੀਗਾ, ਅੱਜ ਉੱਥੇ ਹਾਲਾਤ ਇਹ ਹੋ ਗਏ ਨੇ। ਤਾਂ ਆਪਾਂ ਨੂੰ ਚਾਹੀਦਾ ਹੈ ਕਿ ਉਹ ਉਹਨੂੰ ਉੱਥੇ ਹੀ ਇਸ ਐਜ਼ it is ਉੱਥੇ ਲੈ ਕੇ ਜਾਈਏ, ਬਲਕਿ ਹੋਰ ਅੱਗੇ ਵਧਾਈਏ, ਤਾਂ ਕਿ ਦੁਨੀਆ ਦੇ ਵਿੱਚ ਬੈਠੀ ਜਿਹੜੀ ਜਨਤਾ ਹੈਗੀ, ਉਹਨੂੰ ਪਤਾ ਲੱਗੇ ਕਿ ਸਾਡੇ ਤੇ ਕਿੰਨੀ ਵੀ ਵੱਡੀ ਮਾਰ ਆ ਜਾਵੇ, ਅਸੀਂ ਫੇਰ ਤੇ ਫੇਰ ਖੜੇ ਹੈਗੇ ਆ। ਤਾਂ ਇਹ ਵਾਹਿਗੁਰੂ ਅਕਾਲ ਪੁਰਖ ਦੀ ਸਾਨੂੰ ਬਖਸ਼ੀਸ਼ ਹੈਗੀ ਆ। ਤਾਂ ਪੰਜਾਬੀ ਕਦੇ ਝੁਕਦਾ ਨਹੀਂ, ਤਾਂ ਪੰਜਾਬੀ ਗੜ ਕੇ ਖੜਾ ਹੁੰਦਾ ਹੈ, ਕਰਦਾ ਹੈ ਪੂਰੇ ਇਦਾਂ ਦੇ ਕੰਮ। ਤਾਂ ਬਹੁਤ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਵੀ ਗੱਲ ਕਰਕੇ। ਤੁਸੀਂ ਆਏ ਹੋ ਮੀਡੀਆ ਵਾਲੇ, ਇੱਥੇ ਆ ਕੇ ਕਵਰੇਜ ਕਰਦੇ ਹੋ, ਤੁਹਾਡੀ ਕਵਰੇਜ ਕਰਕੇ ਸਾਰੀ ਦੁਨੀਆ ਨੂੰ ਪਤਾ ਲੱਗਦਾ। ਅੱਜ ਪੰਜਾਬ ਦੇ ਹਾਲਾਤ ਨੇ, ਉਹ ਪਤਾ ਕਿੱਦਾਂ ਲੱਗਦੇ ਨੇ? ਮੀਡੀਆ। ਤਾਂ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ। ਜੀਪ ਲਵਰ ਕਲੱਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਤਾਂ ਕਵਰੇਜ ਇਸ ਤਰ੍ਹਾਂ ਦੀ ਲੈ ਰਹੇ ਹੋ।
ਧੰਨਵਾਦ ਜੀ।
Thank you.
ਸੋ ਇਹ ਵੀ ਜਿਹੜੀ ਫੰਡ ਰੇਜ਼ਿੰਗ ਉਹ ਵੀ ਇਹ ਕਰ ਰਹੇ ਨੇ ਔਰ ਇਸ ਤਰ੍ਹਾਂ ਦੇ ਜਿਹੜੇ ਲੰਗਰ ਹੈ ਉਹ ਹਰ ਵਾਰ ਲਾਉਂਦੇ ਨੇ, ਔਰ ਜਿੱਥੇ ਵੀ ਇਵੈਂਟ ਹੁੰਦੇ ਆ, ਚਾਹੇ ਉਹ ਸੀਨੀਅਰ ਸਿਟੀਜ਼ਨ ਦਾ ਹੋਵੇ, ਚਾਹੇ ਇਸ ਤਰ੍ਹਾਂ ਦੇ ਮੇਲੇ ਹੋਣ, ਉਹ ਵੱਧ ਚੜ੍ਹ ਕੇ ਆਪਣੇ ਜਿਹੜਾ ਯੋਗਦਾਨ ਉਹਦੇ ਵਿੱਚ ਪਾਉਂਦੇ ਆ, ਤਾਂ ਕਿ ਜਿਹੜੀਆਂ ਸਾਡੀਆਂ ਇਹ ਰੂਟਸ ਨੇ ਅਸੀਂ ਉਹਦੇ ਨਾਲ ਜੁੜ ਸਕੀਏ। ਔਰ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਜੇ ਇੱਥੇ ਦੇ ਲੋਕਲ ਨਿਵਾਸੀ ਆਉਂਦੇ ਆ ਜਾਂ ਹੋਰ ਵੀ ਕਿਸੇ ਕਮਿਊਨਿਟੀ ਤੋਂ ਆਉਂਦੇ ਆ, ਉਹ ਇਸ ਤਰ੍ਹਾਂ ਦੀ ਜਿਹੜੀ ਪੱਗ ਬਣਾ ਕੇ ਜਾਂਦੇ ਆ, ਤਾਂ ਕਿ ਸਾਡੀ ਜਿਹੜੀ ਪੱਗ ਦੀ ਸ਼ਾਨ ਹੈ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਅਗਲੀ ਅਪਡੇਟ ਨਾਲ ਫਿਰ ਰੂਬਰੂ ਹੋਵਾਂਗੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਟੋਰਾਂਟੋ, ਕੈਨੇਡਾ।